ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਵੈਸੇ ਤਾਂ ਥੰਬਨੇਲ ਵੇਖ ਕੇ ਪਤਾ ਲੱਗ ਹੀ ਜਾਂਦਾ ਵੀਡੀਓ ਦਾ। ਤੇ ਆਪਾਂ ਪਹਿਲਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਬਖਸ਼ਿਆ ਹੋਇਆ ਨਾਅਰਾ ਆਪਾਂ ਗੱਜ ਕੇ ਫਤਿਹ ਬੁਲਾਉਂਦੇ ਆ, ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੀਡੀਓ ਨੂੰ ਲਾਈਕ ਤੇ ਜ਼ਰੂਰ ਕਰਿਆ ਕਰੋ। ਚੈਨਲ ਨੂੰ ਜਿਹੜੇ ਚੈ ਮੇਰੇ ਚੈਨਲ ਤੇ ਨਵੇਂ ਆਉਂਦੇ ਨੇ, ਚੈਨਲ ਨੂੰ ਕਰ ਲੈਣ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰਨ। ਵਾਹਿਗੁਰੂ ਜੀ, ਮੈਂ ਤੁਹਾਨੂੰ ਇੱਕ ਇਹ ਦੱਸਣ ਲੱਗੀ ਹੁੰਦੀ ਹਾਂ ਕਿ ਮਹਾਰਾਜ ਕਿਸੇ ਵੀ ਕਿਸੇ ਵੀ ਰੂਪ 'ਚ ਦਿੰਦਾ ਹੁੰਦਾ ਆਪਾਂ ਨੂੰ, ਕਦੇ ਵੀ ਆਪਾਂ ਨੂੰ ਭੁੱਖੇ ਨਹੀਂ ਮਰਨ ਦਿੰਦਾ ਹੁੰਦਾ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਪੈਸਾ ਕਿਵੇਂ ਕਮਾਉਂਦੀ ਹਾਂ, ਕਿਵੇਂ ਮੇਰਾ ਘਰ ਚੱਲਣ ਲੱਗਿਆ ਤੇ ਕਿਵੇਂ ਹੀ ਮੇਰਾ ਪੈਸਾ ਮੈਨੂੰ ਮਹਾਰਾਜ ਨੇ ਕਿਸੇ ਢੰਗ ਨਾਲ ਦਿੱਤਾ। ਤੇ ਮੈਂ ਅੱਜ ਉਹ ਤੁਹਾਡੇ ਨਾਲ ਗੱਲ ਸ਼ੇਅਰ ਕਰਦੀ ਹਾਂ ਸਾਰੀ। ਮੈਂ ਤੁਹਾਨੂੰ ਦੱਸਦੀ ਹਾਂ ਵੀ ਮਹਾਰਾਜ ਸਿੱਧਾ ਆਪਾਂ ਨੂੰ ਆ ਕੇ ਕੋਈ ਵੀ ਪੈਸਾ ਨਹੀਂ ਫੜਾਉਂਦਾ ਹੁੰਦਾ, ਹੈ ਨਾ। ਮਹਾਰਾਜ ਕੋਈ ਵਿੱਧ ਬਣਾਉਂਦਾ ਹੁੰਦਾ ਕਿਸੇ ਵੀ ਤਰ੍ਹਾਂ ਦੀ। ਤੇ ਹੁਣ ਅੱਜ ਕੱਲ੍ਹ ਦਾ ਜਿਹੜਾ ਯੁੱਗ ਆ, ਇਹ ਸੋਸ਼ਲ ਮੀਡੀਆ ਦਾ ਯੁੱਗ ਆ, ਤੁਸੀਂ ਸਭ ਜਾਣਦੇ ਹੋ, ਸਾਰੇ ਦੁਨੀਆ ਸੋਸ਼ਲ ਮੀਡੀਆ ਤੋਂ ਪੈਸਾ ਕਮਾ ਰਹੀ ਆ। ਤੇ ਖਾਲਸਾ ਜੀ, ਮੈਂ YouTube channel ਵੀ ਤਾਂ ਪਹਿਲਾਂ ਬਣਾਇਆ ਹੋਇਆ ਸੀਗਾ ਤੇ ਮੈਂ YouTube channel ਤੇ ਸ਼ਾਰਟ ਵੀਡੀਓ ਪਾਉਂਦੀ ਰਹਿੰਦੀ ਸੀ, ਮੇਰੇ ਸਬਸਕ੍ਰਾਈਬਰ ਵਧੀ ਜਾਂਦੇ ਸੀ, ਬਟ ਕਿ ਮੈਂ ਵੱਡੀਆਂ ਵੀਡੀਓ ਨਹੀਂ ਸੀ ਪਾਉਂਦੀ ਤੇ ਮੈਨੂੰ ਨਹੀਂ ਸੀ ਪਤਾ ਵੀ ਵਾਚਿੰਗ ਟਾਈਮ ਕਿਵੇਂ ਪੂਰਾ ਹੁੰਦਾ, ਕੀ ਨਹੀਂ ਹੁੰਦਾ, ਮੈਂ ਨਹੀਂ ਪਤਾ। ਹਾਂ, ਮੈਨੂੰ ਪਤਾ ਸੀ ਫੇਸਬੁੱਕ ਦਾ, ਤੇ ਫੇਸਬੁੱਕ ਤੋਂ ਵੀ ਮੈਂ ਅਰਨਿੰਗ ਕਿਵੇਂ ਕਰਦੀ ਆ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਤੇ ਦੇਖੋ ਜੀ, ਮੈਨੂੰ ਫੇਸਬੁੱਕ ਤੋਂ ਅਰਨਿੰਗ ਹੁੰਦੀ ਹੈ, ਹੁੰਦੀ ਵੀ ਕਿ ਮੈਨੂੰ ਤਿੰਨ ਕੰਟੈਂਟ ਮਿਲ ਗਿਆ ਇਹ ਤੋਂ ਪਹਿਲਾਂ, ਹੈ ਨਾ। ਤੇ ਮੈਨੂੰ ਸ਼ਾਰਟ ਵੀਡੀਓ ਦਾ ਵੀ ਮਿਲਿਆ, ਉਸ ਤੋਂ ਬਾਅਦ ਮੈਨੂੰ ਫੋਟੋਆਂ ਦਾ ਵੀ ਮਿਲਿਆ। ਹਾਂਜੀ, ਮੇਰਾ ਉੱਥੋਂ ਵਧੀਆ ਮੈਨੂੰ ਇਨਕਮ ਹੁੰਦੀ ਹੈ। ਤੇ ਜਿਹੜੇ ਵੀ ਮੇਰੇ ਭੈਣਾਂ ਨੂੰ ਮੈਂ ਇਹ ਕਰਦੀ ਹਾਂ ਕਿ ਸੋਸ਼ਲ YouTube 'ਤੇ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗ ਜਾਂਦਾ ਆਪਾਂ ਨੂੰ ਚੈਨਲ 'ਤੇ ਸਬਸਕ੍ਰਾਈਬ ਹੋਣ 'ਤੇ, ਅਤੇ ਜਿਹੜਾ ਫੇਸਬੁੱਕ ਦਾ ਚੈਨਲ ਆ ਅਤੇ ਉਹਦੇ ਉਹਦੇ 'ਤੇ ਛੇਤੀ ਹੋ ਜਾਂਦਾ। ਜਿਹੜੀਆਂ ਮੇਰੀਆਂ ਭੈਣਾਂ ਸੋਸ਼ਲ ਮੀਡੀਆ 'ਤੇ ਇੱਥੇ ਆਪਣਾ ਕਰਦੀਆਂ ਹੈਗੀਆਂ YouTube 'ਤੇ ਕੰਮ, ਉਹ ਫੇਸਬੁੱਕ 'ਤੇ ਵੀ ਕਰਿਆ ਕਰੋ, ਕਿਉਂਕਿ ਫੇਸਬੁੱਕ 'ਤੇ ਹੀ ਆਪਣਾ ਆਪਾਂ ਨੂੰ ਛੇਤੀ ਅਰਨਿੰਗ ਹੋਣ ਲੱਗ ਜਾਂਦੀ ਹੈ। ਅਤੇ ਫੇਸਬੁੱਕ 'ਤੇ ਜ਼ਰੂਰ ਟਰਾਈ ਕਰਿਆ ਕਰੋ, ਫੇਸਬੁੱਕ ਦੇ ਨਾਲ ਚਲਾਓ, ਫੇਸਬੁੱਕ ਦੇ ਨਾਲ ਆਪਾਂ ਨੂੰ ਚੰਗੀ ਅਰਨਿੰਗ ਹੋ ਜਾਂਦੀ ਹੈ। ਅਤੇ ਮੈਂ ਕਿਵੇਂ ਕਮਾਈ ਕਰਦੀ ਹਾਂ ਜੀ, ਮੈਂ ਇੱਕ ਧਾਰਮਿਕ ਕੰਟੈਂਟ ਆ ਮੇਰੇ ਕੋਲੇ, ਮੈਂ ਕੋਈ ਵੀ ਕਿਸੇ ਗਾਣੇ 'ਤੇ ਜਾਂ ਕਿਸੇ ਵੀ ਤਰ੍ਹਾਂ ਦੇ। ਜਦੋਂ ਆਪਣਾ ਚੈਨਲ ਮੋਨੋਟਾਈਜ਼ ਹੋ ਜਾਂਦਾ, ਉਦੋਂ ਤੁਹਾਨੂੰ ਪਤਾ ਫੇਸਬੁੱਕ ਵਾਲੇ ਵੀ ਮਾੜੇ ਜਿਹੇ ਨਾਲ ਹੀ ਆਪਣੇ ਇਸ਼ੂ ਲਾ ਦਿੰਦੇ ਨੇ, ਕੋਈ ਨਾ ਕੋਈ ਇਸ਼ੂ ਲੱਗ ਜਾਂਦਾ। ਮੇਰੇ ਵੀ ਇਸ ਤਰ੍ਹਾਂ ਮੇਰੀ ਫੇਸਬੁੱਕ 'ਤੇ ਵੀ ਇਸ਼ੂ ਲੱਗ ਜਾਂਦਾ, ਪਰ ਨਹੀਂ, ਆਪੇ ਬੰਦ ਕਰ ਦਿੰਦੇ ਨੇ। ਮੈਂ ਵੀਡੀਓ ਜਾਰੀ ਰੱਖਦੀ ਹਾਂ, ਵੀਡੀਓ ਪਾਉਂਦੀ ਰਹਿੰਦੀ ਹਾਂ। ਹੁਣ ਮੈਨੂੰ ਮੈਨੂੰ ਕੰਟੈਂਟ ਮਿਲ ਗਿਆ ਹੁਣ, ਕਿਉਂਕਿ ਮੇਰੇ ਪੰਜਾਹ ਕੇ ਤੋਂ ਕਿੰਨੇ ਉੱਪਰ ਚਲੇ ਗਏ ਹੈ ਨਾ ਫੋਲੋਵਰ, ਮੇਰੇ ਉੱਥੇ ਫੋਲੋਵਰ ਬਹੁਤ ਨੇ ਅਤੇ ਉਸ ਤੋਂ ਕੀ ਮੈਂ ਉਸ ਤੋਂ ਕਮਾਈ ਕਰਦੀ ਹਾਂ, ਜਿਹੜੀ ਕਿ ਮੈਨੂੰ ਹੁਣ ਆਪਾਂ ਨੂੰ ਇੱਕ ਡਾਲਰ ਦੇ ਮੰਨ ਲਓ ਕਿੰਨੇ ਪੈਸੇ ਬਣਦੇ ਆ, ਪਚਾਸੀ ਰੁਪਏ ਡਾਲਰ ਦੇ ਬਣਦੇ ਆ, ਹੈ ਨਾ, ਇੰਨੀ ਕਮਾਈ ਹੋ ਜਾਂਦੀ ਹੈ। ਅਤੇ ਜੀ ਮੈਂ ਜਿਹੜੀਆਂ ਭੈਣਾਂ ਮੇਰੀਆਂ ਫੇਸਬੁੱਕ YouTube 'ਤੇ ਮੱਥਾ ਮਾਰੀ ਜਾਂਦੀਆਂ, ਇਹ 'ਚ ਨਾਲ ਫੇਸਬੁੱਕ ਜ਼ਰੂਰ ਚਲਾਓ, ਕਿਉਂਕਿ ਆਪਣੇ ਘਰ ਦਾ ਤੁਸੀਂ ਖਰਚਾ ਕੱਢ ਸਕੋ, ਉੱਥੋਂ ਜ਼ਰੂਰ ਤੁਹਾਡਾ ਖਰਚਾ ਨਿਕਲੂਗਾ। ਤੁਸੀਂ ਫੇਸਬੁੱਕ 'ਤੇ ਜ਼ਰੂਰ ਚਲਾ ਕੇ ਵੇਖੋ। ਮੈਂ ਫੇਸਬੁੱਕ ਚਲਾਉਂਦੀ ਹਾਂ ਜੀ, ਫੇਸਬੁੱਕ 'ਤੇ ਮੈਨੂੰ ਚੰਗੀ ਅਰਨਿੰਗ ਹੁੰਦੀ ਹੈ। ਅਤੇ ਕਿਉਂਕਿ ਮੇਰੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਜੇ ਪਚਾਸੀ ਰੁਪਈਆਂ ਦੇ ਹਿਸਾਬ ਨਾਲ ਵੀ ਲਾਈਏ ਤਾਂ ਤਿੰਨ ਚਾਰ ਚਾਰ ਡਾਲਰ, ਪੰਜ ਡਾਲਰ ਬਣ ਜਾਂਦੇ ਡੇਲੀ ਦੇ, ਹੈ ਨਾ। ਤਾਂ ਫਿਰ ਆਪਾਂ ਜ਼ਰੂਰ ਉਸ ਪਾਸੇ ਟਰਾਈ ਕਰਨਾ ਚਾਹੀਦਾ ਆਪਾਂ ਨੂੰ। ਜਿਹੜੀਆਂ ਮੇਰੀਆਂ ਭੈਣਾਂ ਜਾਂ ਮੇਰੇ ਵੀਰ ਵੀ, ਉਹਨਾਂ ਦਾ ਚੈਨਲ ਹਜੇ ਮੋਨੋਟਾਈਜ਼ ਨਹੀਂ ਹੋ ਰਿਹਾ, ਇੱਥੇ ਟਾਈਮ ਪਿਆ ਉਹਨਾਂ ਦਾ, ਹੈ ਨਾ, ਅਤੇ ਉਹ ਫੇਸਬੁੱਕ 'ਤੇ ਜ਼ਰੂਰ ਟਰਾਈ ਕਰਨ। ਫੇਸਬੁੱਕ 'ਤੇ ਜੇ I D ਬਣੀ ਆ, ਵੈਸੇ ਤਾਂ ਸਭ ਤੋਂ ਹੀ ਤਕਰੀਬਨ ਬਣੀ ਹੁੰਦੀ ਹੈ, ਪਰ ਥੋੜ੍ਹਾ ਜਿਹਾ ਫੇਸਬੁੱਕ 'ਤੇ ਜ਼ਿਆਦਾ ਜੋ ਕੰਮ ਕਰਕੇ ਅਤੇ ਆਪਣਾ ਚੈਨਲ ਮੋਨੋਟਾਈਜ਼ ਕਰਾ ਲੈਣਾ। ਫੇਸਬੁੱਕ 'ਤੇ ਬਹੁਤ ਜ਼ਿਆਦਾ ਅਰਨਿੰਗ ਜਲਦੀ ਆਉਣ ਲੱਗ ਜਾਂਦੀ ਆਪਾਂ ਨੂੰ ਇਨਕਮ। ਅਤੇ ਆਪਾਂ ਕੀ ਕਰਨਾ ਹੁੰਦਾ ਕਿ ਜ਼ਿਆਦਾ ਮਿਹਨਤ ਇੰਨੀ ਨਹੀਂ ਹੈਗੀ ਜਿੰਨੀ YouTube 'ਤੇ ਮਿਹਨਤ ਆਪਾਂ ਕਰਦੇ ਹਾਂ ਨਾ, ਅਤੇ ਇੰਨੀ ਮਿਹਨਤ ਨਾਲ ਆਪਾਂ ਵੀਡੀਓ ਬਣਾਉਂਦੇ ਹਾਂ ਅਤੇ ਵਾਇਰਲ ਹੋਵੇ ਜਾਂ ਨਾ ਹੋਵੇ, ਆਪਣੀ ਕਿਸਮਤ ਹੁੰਦੀ ਹੈ, ਹੈ ਨਾ। ਅਤੇ ਵੈਸੇ ਸੋਸ਼ਲ ਮੀਡੀਆ ਦਾ ਜ਼ਮਾਨਾ, ਸੋਸ਼ਲ ਮੀਡੀਆ ਦਾ ਯੁੱਗ ਹੈ, ਸਾਰੇ ਹਰੇਕ ਹੀ ਚਾਹੁੰਦਾ ਕਿ ਮੈਨੂੰ ਸੋਸ਼ਲ ਮੀਡੀਆ ਤੋਂ ਅਰਨਿੰਗ ਹੋਵੇ, ਹੈ ਨਾ। ਜੋ ਵੀ ਕੋਈ ਆ ਵੀਡੀਓ ਪਾਉਂਦੇ ਆ, ਸਾਰੇ ਇਸੇ ਹੀ ਸੋਚ ਕੇ ਪਾਉਂਦਾ ਅਗਲਾ ਵੀ ਮੇਰੀ ਵੀਡੀਓ ਵਾਇਰਲ ਹੋਵੇ। ਵਾਇਰਲ ਹੋਵੇ ਨਾ ਹੋਵੇ, ਉਹ ਤਾਂ ਆਪਣੀ ਤਕਦੀਰ ਹੁੰਦੀ ਹੈ। ਅਤੇ ਪਰ ਤੁਸੀਂ ਫੇਸਬੁੱਕ 'ਤੇ ਜ਼ਰੂਰ ਟਰਾਈ ਕਰਿਆ ਕਰੋ, ਫੇਸਬੁੱਕ ਤੋਂ ਚੰਗੀ ਅਰਨਿੰਗ ਹੋ ਜਾਂਦੀ ਹੈ ਜੀ। ਜੇ ਤੁਸੀਂ ਆਪ ਆਪਦੀ ਵੀਡੀਓ ਬਣਾ ਕੇ ਪਾਓ ਤਾਂ ਬਹੁਤ ਜਲਦੀ ਮਹਾਰਾਜ ਬਾਂਹ ਫੜ ਲੈਂਦਾ, ਬਹੁਤ ਜਲਦੀ ਚੈਨਲ ਮੋਨੋਟਾਈਜ਼ ਹੋ ਜਾਂਦਾ। ਅਤੇ ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੈ, ਮੈਨੂੰ ਤਾਂ ਇਕੱਲੀ ਨੂੰ ਕੋਈ ਜ਼ਿਆਦਾ ਨਹੀਂ ਪਤਾ ਹੈਗਾ, ਪਰ ਮੈਂ ਇਹ ਤੁਹਾਨੂੰ ਇਹ ਦੱਸਣਾ ਚਾਹੁੰਦੀ ਸੀ ਕਿ ਮੈਨੂੰ ਅਰਨਿੰਗ ਹੁੰਦੀ ਹੈ ਜੀ। ਮੈਂ ਝੂਠ ਨਹੀਂ ਮਾਰ ਸਕਦੀ ਅਤੇ ਨਾ ਹੀ ਮੈਂ ਮਾਰਾਂ। ਮੈਂ ਦੱਸਦੀ ਕਿ ਮੈਨੂੰ YouTube ਤੋਂ ਅਰਨਿੰਗ ਹੁੰਦੀ ਹੈ, ਮੈਂ ਕਿਵੇਂ ਪੈਸੇ ਕਮਾਉਂਦੀ ਹਾਂ। ਮੈਂ ਇਸ ਤਰ੍ਹਾਂ ਪੈਸੇ ਕਮਾਉਂਦੀ ਹਾਂ ਕਿ ਕਿਉਂਕਿ ਮੈਂ ਸਟਿਚਿੰਗ ਦਾ ਕੰਮ ਵੀ ਕਰਦੀ ਹਾਂ ਅਤੇ ਮੈਂ ਕਦੇ ਸਟਿਚਿੰਗ ਦੀ ਵੀਡੀਓ ਨਹੀਂ ਪਾਈ ਅਤੇ ਨਾ ਮੈਂ ਕਦੇ YouTube 'ਤੇ ਸਟਿਚਿੰਗ ਦੀ ਵੀਡੀਓ ਪਾਈ ਆ। ਕਿਤੇ ਕਦਾਈ ਮੈਂ ਲਾਈਵ ਦੇ ਵਿੱਚ ਤਾਂ ਭਾਵੇਂ ਸਿਉਂ ਲਾਂ ਕੱਪੜੇ, ਪਰ ਮੈਂ ਸਪੈਸ਼ਲ ਕਦੇ ਵੀਡੀਓ ਨਹੀਂ ਪਾਈ। ਕੰਮ ਮੈਂ ਸਿਲਾਈ ਦਾ ਕਰਦੀ ਹਾਂ ਅਤੇ ਮੈਂ ਫੇਸਬੁੱਕ 'ਤੇ ਵੀਡੀਓ ਪਾਉਂਦੀ ਰਹਿੰਦੀ ਹਾਂ, ਕਿਉਂਕਿ ਤੇ ਹੁਣ ਮੇਰੀ ਇੱਕ ਮੰਥ ਹੋ ਗਿਆ, ਤੁਹਾਨੂੰ ਪਤਾ ਹੀ ਹੈ ਵੀ ਤਬੀਅਤ ਨਹੀਂ ਖਰਾਬ ਠੀਕ ਹੈਗੀ, ਖਰਾਬ ਆ, ਅਤੇ ਮੈਂ ਫਿਰ ਵੀ ਫੇਸਬੁੱਕ 'ਤੇ ਵੀਡੀਓ ਅਪਲੋਡ ਕਰਦੀ ਰਹਿੰਦੀ ਹਾਂ ਅਤੇ ਫੇਸਬੁੱਕ ਤੋਂ ਮੈਨੂੰ ਫਿਰ ਵੀ ਅਰਨਿੰਗ ਹੁੰਦੀ ਰਹਿੰਦੀ ਹੈ। ਅਤੇ ਜੀ ਕਿਸੇ ਵੀ ਭੈਣ, ਕੋਈ ਵੀ ਭੈਣ ਭਰਾ ਜਿਨ੍ਹਾਂ ਦਾ ਨਵਾਂ ਚੈਨਲ ਬਣਿਆ, ਉਹ ਨਾਲ ਫੇਸਬੁੱਕ ਜ਼ਰੂਰ ਟਰਾਈ ਕਰ ਲੈਣ। ਫੇਸਬੁੱਕ ਤੋਂ ਬਹੁਤ ਛੇਤੀ ਅਰਨਿੰਗ ਹੋਣ ਲੱਗ ਜਾਂਦੀ, ਚੰਗਾ ਪੈਸਾ ਬਣਨ ਲੱਗ ਜਾਂਦਾ ਜੀ। ਅਤੇ ਨਹੀਂ ਤਾਂ ਆਪਦਾ ਘਰ ਦਾ ਖਰਚਾ ਤਾਂ ਬਣਦਾ ਹੀ ਬਣਦਾ। ਜਿਹੜੀਆਂ ਮੇਰੀਆਂ ਭੈਣਾਂ ਦੇ ਥੋੜ੍ਹੇ ਥੋੜ੍ਹੇ ਸਬਸਕ੍ਰਾਈਬਰ ਨੇ ਜਾਂ ਮੇਰੇ ਵੀਰਾਂ ਦੇ ਕਿਸੇ ਦੇ ਥੋੜ੍ਹੇ ਥੋੜ੍ਹੇ ਸਬਸਕ੍ਰਾਈਬਰ ਨੇ, ਅਤੇ ਉਹ ਜਾ ਕੇ ਫੇਸਬੁੱਕ 'ਤੇ ਜ਼ਰੂਰ ਆਪਦਾ ਟਰਾਈ ਕਰਨ। ਫੇਸਬੁੱਕ ਤੋਂ ਬਹੁਤ ਛੇਤੀ ਅਰਨਿੰਗ ਹੋਣ ਲੱਗ ਜਾਂਦੀ ਹੈ ਅਤੇ ਮੈਂ ਖੁਦ ਪੰਜ ਡਾਲਰ ਡੇਲੀ ਦੇ ਮੇਰੇ ਬਣਦੇ ਬਣਦੇ ਆ ਫੇਸਬੁੱਕ ਤੋਂ। ਮੈਂ ਇੱਕ ਵੀਡੀਓ ਅਪਲੋਡ ਕਰਾਂ ਜਾਂ ਦੋ ਦੋ ਅਪਲੋਡ ਕਰਾਂ, ਪੰਜ ਡਾਲਰ ਮੇਰੇ ਡੇਲੀ ਬਣਦੇ ਘਰੇ। ਭਲਾ ਮੈਂ ਕੰਮ ਕਰਾਂ ਫੇਸਬੁੱਕ 'ਤੇ ਜਾਂ ਨਾ ਕਰਾਂ, ਮੇਰੇ ਪੰਜ ਡਾਲਰ ਡੇਲੀ ਬਣ ਜਾਂਦੇ ਹੈ। ਅਤੇ ਮੈਂ ਕੋਈ ਇਹ ਨਹੀਂ ਕਹਿੰਦੀ ਹੈਗੀ ਵੀ ਤੁਸੀਂ ਜ਼ਰੂਰ ਜਾਓ ਉੱਥੇ, ਤੁਹਾਡੀ ਮਰਜ਼ੀ। ਮੈਂ ਤੁਹਾਨੂੰ ਦੱਸਣਾ ਸੀ ਵੀ ਮੈਨੂੰ ਪੈਸਾ ਕਿਵੇਂ ਬਣਦਾ। ਮੈਂ ਤਾਂ ਐਂ ਬਣਾਉਣੀ ਆ। You face YouTube 'ਤੇ ਮੇਰਾ ਚੈਨਲ ਨਹੀਂ ਮੋਨੋਟਾਈਜ਼ ਹੋਇਆ। ਮੇਰੇ ਹਾਂ ਸਬਸਕ੍ਰਾਈਬਰ ਬਹੁਤ ਨੇ, ਪਰ ਮੇਰਾ ਚੈਨਲ ਮੋਨੋਟਾਈਜ਼ ਨਹੀਂ ਹੋਇਆ। ਇਸ ਕਰਕੇ ਮੈਂ ਤੁਹਾਨੂੰ ਕਹਿੰਦੀ, ਮੇਰੀ ਸਪੋਰਟ ਕਰੋ ਜੀ, ਮੇਰਾ ਚੈਨਲ ਸਬਸਕ੍ਰਾਈਬ ਕਰਾ ਦਿਓ, ਕਿਉਂਕਿ ਤੁਹਾਨੂੰ ਪਤਾ ਹੀ ਹੈ ਮੇਰੇ ਹਾਲਾਤਾਂ ਦਾ, ਤਾਂ ਮੇਰੇ ਹਾਲਾਤ ਬਹੁਤ ਤੁਹਾਨੂੰ ਪਤਾ ਵੀ ਜਦੋਂ ਔਰਤ ਇਕੱਲੀ ਰਹਿ ਜਾਂਦੀ ਹੈ ਅਤੇ ਉਹਨੂੰ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਪੈ ਰਿਹਾ ਪੈ ਜਾਂਦਾ। ਅਤੇ ਹੁਣ ਸਮਝਦਾਰ ਜਿਸ ਸਮਝ ਵੀ ਜਾਣਗੇ ਅਤੇ ਕਈ ਮੇਰੇ ਭੈਣ ਭਰਾਵਾਂ ਨੂੰ ਪਤਾ ਵੀ ਹੈ ਮੇਰੀ ਜ਼ਿੰਦਗੀ ਬਾਰੇ। ਅਤੇ ਚਲੋ ਜੀ, ਹੁਣ ਆਪਾਂ ਇੰਨੀਆਂ ਗੱਲਾਂ ਕਰਦੇ ਹੋਏ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।